ਮੌਜੂਦ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਮਹਿੰਦਰਪਤ ਲੱਲ ਜੀ ਉਹਨਾਂ ਦੇ ਨਾਲ ਲੋਕ ਸਭਾ ਇੰਚਾਰਜ ਇਲਮ ਨਿਖਲੇ ਨੂੰ ਨਵਾ ਜੀ ਹਲਕਾ ਇੰਚਾਰਜ ਪੈਂਡ ਜੀ ਰਾਜਨੀਤਿਕ ਵਿਧਾ ਜੀ ਦੁਆਬਾ ਜੋਂ ਦੇ ਮੀਡੀਆ ਇੰਚਾਰਜ ਬਰਨ ਜੀ ਔਰ ਸਾਡੇ ਆਦਨਪੁਰ ਤੋਂ ਹਲਕਾ ਇੰਚਾਰਜ ਪੰਗਲਪੁਰ ਟੀਨੂ ਜੀ ਮੰਗਲ ਸਿੰਘ ਬਰਸੀ ਜੀ ਆਦਨ ਪ੍ਰਕਾਸ਼ ਬਬਲੂ ਜੀ ਬਦਰ ਲਾਲ ਜੀ ਪ੍ਰੇਮ ਕੁਮਾਰ ਜੀ ਪੰਦਰਪੰਡੋਰੀ ਜੀ ਰਜਿਸਟਰ ਸਿਚੀਵਾਲ ਜੀ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜੋ ਮੁੱਦਾ ਹੈ ਸਾਡੇ ਕਰਤਾਰਪੁਰ ਹਲਕੇ ਤੋਂ ਐਮਐਲਏ ਸ਼੍ਰੀ ਬਲਗੌਰ ਸਿੰਘ ਜੀ ਸੋਲਿਡ ਨਾਮ ਤੋਂ ਮਾਗੀ ਮੰਗਣਾ ਕਿਉਂਦਾ ਨਾ ਜਿਹੜਾ ਉਹ ਬਹੁਤ ਸਾਰੇ ਨਾਵਾਂ ਦੇ ਵਿੱਚ ਰਹਿ ਗਿਆ ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਆ ਪ੍ਰੈਸ ਕਾਨਫਰੰਸ ਹਰ ਜ਼ਿਲ੍ਹਾ ਪੱਧਰ ਤੇ ਕੀਤੀ ਜਾ ਰਹੀ ਆ ਕਿ ਬੀਜੇਪੀ ਦੀ ਸੱਤਾ ਕੇਂਦਰ ਦੀ ਸੱਤਾ ਦੇ ਵਿੱਚ ਬੜਾ ਜਮਾਨ ਬੀਜੇਪੀ ਦੀ ਸਰਕਾਰ ਵੱਲੋਂ ਜੋ ਪਹਿਲਾ ਵੋਟ ਚੋਰੀ ਤੋਂਨ ਰਾਸ਼ਨ ਚੋਰੀ ਜਿਹੜਾ ਉਹ ਕੀਤਾ ਜਾ ਰਿਹਾ 55 ਲੱਖ ਲੋਕਾਂ ਦਾ ਜਿਹੜਾ ਰਾਸ਼ਨ ਕੱਟਣ ਦੀ ਜਿਹੜੀ ਸ਼ਾਰਿਸ਼ ਹੈ ਉਹ ਭਾਜਪਾ ਦੇ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਲੱਗਿਆ ਆਮ ਆਲੀ ਪਾਰਟੀ ਸਰਕਾਰ ਇਸੇ ਕੜੇ ਸ਼ਬਦਾਂ 'ਚ ਆਮ ਆਲੀ ਪਾਰਟੀ ਇਸ ਜਿਹੜੀ ਉਹ ਨਿੰਦਾ ਕਰਦੀ ਹੈ ਹੁਣ ਜਿਹੜਾ ਸਾਡੇ ਕੈਬਨਟ ਮੰਤਰੀ ਪੰਜਾਬ ਸ਼੍ਰੀ ਮਹਿੰਦਰ ਭਗਤ ਜੀ ਪਿਛਲੇ ਵਸਥਾਪੂਰਕ ਜਿਹੜੀ ਆ ਉਹ ਆਪ ਜੀ ਦਾ ਵਾਅਦਾ ਕਰਦੇ ਆਂ ਸਾਥੀਓ ਨਮਸਕਾਰ ਸਾਰੇ ਹੀ ਪ੍ਰੈਸ মিডিਆ ਪ੍ਰਿੰਟ মিডিਆ ਔਰ ਸੋਸ਼ਲ ਮੀਡੀਆ ਵੱਲੋਂ ਆਏ ਹੋਏ ਸਾਰੇ ਸਾਥੀਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਸਾਡੇ ਸਾਰੀ ਜੋ ਜਵੰਦਰ ਦੀ ਆਮ ਆਦਮੀ ਪਾਰਟੀ ਦੀ ਟੀਮ ਹੈ ਉਹਨਾਂ ਵਿੱਚ ਸਾਡੇ ਪੁਰਵ ਕੈਪਟਨ ਮੰਤਰੀ ਸਰਬਲ ਬਲਕਾਰ ਸਿੰਘ ਜੀ ਔਰ ਸਾਡੇ ਪੁਰਵ विधायक और आदमपुर तूं हलका इंचार्ज चेयरमैन कोऑपरेटिव एग्रीकल्चर बैंक तूं मेरे वीर पवन कुमार टीनु जी और ਸਾਡੇ ਐਲਪੋਕ ਇੰਚਾਰਜ اور ਚੇਅਰਮੈਨ ਇਮਪਰੂਵਮੈਂਟ ٹرسٹਰੇ ਵੀਰ ਰੰਧਾਵਾ ਸਾਹਿਬ اور ਜ਼िला ਪ੍ਰਧਾਨ ਮੇਰੇ ਵੀਰ ਅਮਰਿਤਪਾਲ ਸਿੰਘ ਜੀ ਸਾਡੇ ਹਲਕਾ ਇੰਚਾਰਜ ਪੈਂਜੀ ਰਾਜਵਿੰਦਰ ਗੌਰ ਥਿਆੜਾ ਜੀ ਉਹਦੇ ਨਾਲ ਫਲੋਰ ਤੋਂ ਪ੍ਰੋਫੈਸਰ ਪ੍ਰੇਮ ਕੁਮਾਰ ਜੀ ਸ਼ਾਹਕੋਟ ਤੋਂ ਪਿੰਡੋਰੀ ਜੀ ਸੀਂਜੇਵਾਲ ਜੀ ਉਹਦੇ ਨਾਲ ਸਾਡੇ ਨੌਰਥ ਤੋਂ ਮੇਰੇ ਵੀਰ ਹਲਕਾ ਇੰਚਾਰਜ ਦਿਨੇਸ਼ ਤਲ ਜੀ ਆਤਮਦੇਵ ਬਬਲੂ ਜੀ ਚੇਅਰਮੈਨ ਬਸਰੀ ਜੀ ਔਰ ਜਿੰਨੇ ਵੀ ਸਾਥੀ মিডিਆ ਦੇ ਖਾਸ ਕਰਕੇ ਸਾਡੇ ਦੁਆਬਾ ਤੋਂ ਇੰਚਾਰਜ ਮੇਰੇ ਵੀਰ ਸੰਨੀ ਜੀ ਔਰ ਜ਼ਿਲ੍ਹਾ ਜਲੰਧਰ ਦੇ মিডিਆ ਇੰਚਾਰਜ ਸੰਜੀਵ ਪਗਤ ਜੀ ਔਰ ਬਾਕੀ ਜਿੰਨੇ ਵੀ ਸਾਡੇ ਪਾਰਟੀ ਦੇ ਆਫਿਸ ਬੀਰ ਆਏ ਨੇ ਸਭ ਦਾ ਬਹੁਤ ਬਹੁਤ ਧੰਨਵਾਦ ਸਤਿਯੋ ਜੀ ਨੇ ਦੱਸਿਆ ਹੈ ਪ੍ਰਧਾਨ ਜੀ ਨੇ ਕਿ ਸਾਰੇ ਦੇਸ਼ ਦੇ ਵਿੱਚ ਇੱਕ ਬਹੁਤ ਹੀ ਗੈਰੀ ਸਾਜਿਸ਼ ਦੇ ਤਹਿਤ ਜਿੱਥੇ ਕੇਂਦਰ ਦੇ ਵਿੱਚ ਕਿਸੇ ਸਟੇਟ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਹੈਗੀ ਉਹਨਾਂ ਦੇ ਖਿਲਾਫ ਕੰਮ ਕਰਨਾ ਉਥੋਂ ਦੀ ਜਨਤਾ ਨੂੰ ਪਰਤਾੜਿਤ ਕਰਨਾ ਇਹ ਹੁਣ ਕੇਂਦਰ ਸਰਕਾਰ ਦੀ ਇਕ ਆਮ ੱੱਕੇ ਸਾਈ ਜਗ ਜਹਰ ਹੋ ਗਈ ਹੈ ਹੁਣ মিডিਆ ਹੋਵੇ ਚਾਹੇ ਦੇਸ਼ ਦੀ ਜਨਤਾ ਹੋਵੇ ਸਭ ਜਗ੍ਹਾ ਨਜ਼ਰ ਆਉਣ ਲੱਗ ਪਿਆ ਪਹਿਲੇ ਚੋਰੀ ਛਿਪੇ ਉਹ ਨੌਨ ਬੀਜੇਪੀ ਸਰਕਾਰਾਂ ਦੇ ਨਾਲ ੱੱਕਾ ਕਰਦੀਆਂ ਸਨ ਪਰ ਹੁਣ ਉਹ ਸ਼ਰੇ ਆਮ ੱੱਕਾ ਕਰਨਾ ਸ਼ੁਰੂ ਕੀਤਾ ਹੈ ਚਲੋ ਕੋਈ ਨਹੀਂ ਸਰਕਾਰਾਂ ਨਾਲ ਕਰਨ ਤੇ ਕਰਨ ਪਰ ਆਮ ਜਨਤਾ ਦੇ ਨਾਲ ਪੰਜਾਬ ਦੀ ਅੱਜ ਜੋ ਪ੍ਰਸਾਦ ਮਤਲਬ ਹੈ ਕਾਨਫਰੰਸ ਹੈ ਕਿ ਪੰਜਾਬ ਦੀ ਆਮ ਜਨਤਾ ਗਰੀਬ ਜਨਤਾ ਕਿਸਾਨਾਂ ਮਜ਼ਦੂਰਾਂ ਦੇ ਲਈ ਜੋ ਸਰਕਾਰ ਵੱਲੋਂ ਅਨਾਜ ਦਿੱਤਾ ਜਾਂਦਾ ਹੈ ਉਹਦੇ ਉੱਪਰ ਡਰਾਕਾ ਮਾਰਿਆ ਗਿਆ ਹੈ ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕ ਜੰਡਾ ਹੈ ਕਿ ਅਸੀਂ ਆਮ ਲੋਕਾਂ ਦੇ ਖਿਲਾਫ ਕੋਈ ਵੀ ਕੰਮ ਬਰਦਾਸ਼ਤ ਨਹੀਂ ਕਰ ਸਕਦੇ ਅਸੀਂ ਹਮੇਸ਼ਾ ਆਮ ਆਦਮੀ ਦੀ ਰੱਖਿਆ ਕਰਨ ਵਾਸਤੇ ਆਮ ਆਦਮੀ ਪਾਰਟੀ ਬਣੀ ਸੀ ਅੱਜ ਦੇਖਿਆ ਜਾਏ ਤੇ ਪੰਜਾਬ ਦੇ ਵਿੱਚ ਕੁਝ ਸਮੇਂ ਤੋਂ ਵਿੱਚ ਜੋ ਹੈ 8 ਲੱਖ ਜੋ ਕਾਰਡ ਹੈ ਕੇਂਦਰ ਸਰਕਾਰ ਨੇ ਕਟਨ ਦਾ ਹੁਕਮ ਦੇ ਦਿੱਤਾ ਹੈ ਜਿਹਦੇ ਨਾਲ ਪੰਜਾਬ ਦੇ ਵਿੱਚ ਤਕਰੀਬਨ 32 ਲੱਖ ਲੋਕਾਂ ਨੂੰ ਰਾਸ਼ਨ ਤੋਂ ਜੋ ਹੈ ਉਭਾਂਜੇ ਰਹਿਣਗੇ ਉਹਦੇ ਨਾਲ ਨਾਲ ਇੱਕ KYC ਸਕੀਮ ਦੇ ਤਹਿਤ ਜੋ ਹੈ ਦੇਖੋ ਪੰਜਾਬ ਸਰਕਾਰ ਆਲਰੇਡੀ ਕੰਮ ਕਰ ਰਹੀ ਹੈ ਵੈਰੀਫਾਈ ਕਰ ਰਹੀ ਹੈ ਆਪਣਾ ਪ੍ਰਯਾਸ جاری ਹੈ ਪਰ ਉਸ ਤੋਂ ਪਹਿਲਾਂ ਹੀ ਇੱਕ ਤੁਗਲਕੀ ਹੁਕਮ ਫਰਮਾਨ ਜਾਰੀ ਕਰ ਦਿੱਤਾ ਕਿ 23 ਲੱਖ ਲੋਕਾਂ ਦਾ ਜੋ ਰਾਸ਼ਨ ਹੈ ਉਹ ਨਹੀਂ ਦਿੱਤਾ ਜਾਏਗਾ ਔਰ 55 ਲੱਖ ਲੋਕਾਂ ਦਾ ਜੋ ਹੈ ਇਹਨਾਂ ਨੇ ਰਾਸ਼ਨ ਬੰਦ ਕਰਨ ਦਾ ਪੂਰਾ ਇੰਤਜ਼ਾਮ ਕੀਤਾ ਹੈ ਔਰ ਜਿੱਥੇ 1.5 ਕਰੋੜ ਲੋਕਾਂ ਨੂੰ ਰਾਸ਼ਨ ਮਿਲਦਾ ਹੈ ਰਾਸ਼ਨ ਕਾਟਾ ਨਹੀਂ ਔਰ ਦੇਖੋ 1/3 1/3 ਤਿੰਨਾ ਵਿੱਚੋਂ ਇੱਕ ਆਦਮੀ ਦਾ ਜੋ ਹੈ ਰਾਸ਼ਨ ਇਹ ਖਤਮ ਕਰਨ ਸਰਕਾਰ ਜਾ ਰਹੀ ਹੈ ਔਰ ਇਹ ਬਿਲਕੁਲ ਹੀ ਪੰਜਾਬ ਦੀ ਗਰੀਬ ਜਨਤਾ ਦਾ ਧੱਕਾ ਹੈ ਔਰ ਆਮ ਆਦਮੀ ਪਾਰਟੀਆਂ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਪਹਿਲੇ ਜੋ ਹੈ ਕੱਲ ਤੁਸੀਂ ਦੇਖਿਆ ਹੋਣਾ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ ਸਾਰੀ ਪੰਜਾਬ ਦੀ ਜਨਤਾ ਨੂੰ ਕਿ ਅਸੀਂ ਕਿਸੇ ਵੀ ਪਰਿਵਾਰ ਦਾ ਇੱਕ ਵੀ ਕਾਰਡ ਕਟਨ ਨਹੀਂ ਦਵਾਗੇ ਔਰ ਅਸੀਂ ਕਿਸੇ ਵੀ ਇੱਕ ਇਨਸਾਨ ਨੂੰ ਜੋ ਹੈ ਰਾਸ਼ਨ ਤੋਂ ਵਾਂਝਾ ਨਹੀਂ ਹੋਣ ਦਵਾਗੇ ਸਭ ਨੂੰ ਰਾਸ਼ਨ ਮਿਲੇਗਾ ਇਹ ਜੋ ਕੇਂਦਰ ਸਰਕਾਰ ਦੀ ਇਹ ਕੋਝੀ ਹਰਕਤ ਹੈਗੀ ਏ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ ਲੋਡ ਪੈਣ ਦੇ ਉੱਪਰ ਸਾਡੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਰੋਸ਼ ਪ੍ਰਦਰਸ਼ਨ ਵੀ ਕਰੇਗੀ ਔਰ ਇਹ ਬਿਲਕੁਲ ਕਲੀਅਰ ਹੈ ਕੀ ਆਮ ਆਦਮੀ ਪਾਰਟੀ ਵੱਲੋਂ ਕਿਸੇ ਵੀ ਗਰੀਬ ਆਦਮੀ ਦਾ ਜੋ ਹੈ ਰਾਸ਼ਨ ਬੰਦ ਹੋਣ ਨਹੀਂ ਦਿੱਤਾ ਜਾਵੇਗਾ ਉਹਦੇ ਨਾਲ ਨਾਲ ਜੋ ਹੈ ਸਾਡੇ ਸਾਰੇ ਸਾਥੀਆਂ ਨੇ ਅੱਜ ਤਇਆ ਦਿੱਤਾ ਹੈ ਕਿ ਸਾਨੂੰ ਪੰਜਾਬ ਵੱਲੋਂ ਜੋ ਅਸੀਂ ਸਾਰੇ ਪਰਦੇਸ਼ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਜੋ ਹੈ ਅਸੀਂ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਦਾ ਹੀ ਕੇਂਦਰ ਸਰਕਾਰ ਦੀ ਕੋਜੀ ਹਰਕਤ ਨੂੰ ਦੱਸ ਰਹੇ ਹਾਂ ਤੁਸੀਂ ਸਾਰੇ ਜਾਣਦੇ ਜਿਵੇਂ ਪ੍ਰਧਾਨ ਨੇ ਕਿਹਾ ਪਹਿਲੇ ਵੋਟ ਚੋਰੀ ਹੁਣ ਰਾਸ਼ਨ ਚੋਰੀ ਸੋ ਇਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਅਸੀਂ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਪ੍ਰੋਸਾ ਦਵਾਉਂਦੇ ਹਾਂ ਵਿਸ਼ਵਾਸ ਦਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਸਰਕਾਰ ਖੜੀ ਹੈ ਅਸੀਂ ਕਿਸੇ ਕੀਮਤ ਤੇ ਕਿਸੇ ਵੀ ਇਨਸਾਨ ਦਾ ਰੋਸ਼ਨ ਬੰਦ ਨਹੀਂ ਹੋਣ ਦਵਾਂਗੇ ਤੁਹਾਡਾ ਸਾਰਿਆਂ ਦਾ ਮੈਂ ਇੱਥੇ ਧੰਨਵਾਦ ਕਰਨਾ ਉੱਥੇ ਮੇਰੀ ਸਾਰੀ ਟੀਮ ਸਾਡੀ ਆਮ ਆਦਮੀ ਪਾਰਟੀ ਦੀ ਆਈ ਹੈ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨਾ ਸੋ ਅਸੀਂ ਰਲ ਮਿਲ ਕੇ ਹਮੇਸ਼ਾ ਪਹਿਲੇ ਵੀ ਜਨਤਾ ਦੇ ਹੱਕ ਵਿੱਚ ਆਵਾਜ਼ ਠਾnde ਆਏ ਹਾਂ ਉਹਦੇ ਨੂੰ ਉਠਾnde ਰਵਾਂਗੇ ਉਹ ਜੋ ਆਮ ਆਦਮੀ ਪਾਰਟੀ ਜੋ ਹੈ ਹਮੇਸ਼ਾ ਗਰੀਬਾਂ ਨਾਲ ਖੜੀ ਹੁੰਦੀ ਹੈ ਬੀਜੇਪੀ ਦਾ ਪੰਜਾਬ ਵਿੱਚ ਕੋਈ ਆਧਾਰ ਨਹੀਂ ਹੈਗਾ ਪੰਜਾਬ ਦੇ ਵਿੱਚ ਕੇਵਲ ਬੀਜੇਪੀ ਇੱਕ ਰੋਸ਼ ਪ੍ਰਦਰਸ਼ਨ ਕਰਕੇ ਦੱਸਣਾ ਚਾਹੁੰਦੀ ਹੈ ਕਿ ਅਸੀਂ ਵੀ ਜ਼ਿੰਦਾ ਹਾਂ ਕਿਤੇ ਕੋਈ ਸੁਣਵਾਈ ਨਹੀਂ ਕਿਤੇ ਇਹਨਾਂ ਦਾ ਕੋਈ ਲੈਣ ਨਹੀਂ ਦੇਣ ਨਹੀਂ ਲੋਕੀ ਇਹਨਾਂ ਦੇ ਨਾਲ ਬਹੁਤ ਨਫ਼ਰਤ ਕਰਦੇ ਨੇ ਤਿੰਨ ਕਾਲੇ ਕਾਨੂੰਨ ਉਹ ਜੋ ਲੈ ਕੇ ਆਏ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਅਜ ਤੱਕ ਲੋਕੀ ਨਹੀਂ ਭੁੱਲੇ ਤੇ ਅਗਰ ਇਹ ਕੋਈ ਕਾਰਵਾਈ ਕਰਨਗੇ ਅਗੋਂ ਅਨਾਜ ਸਾਡਾ ਖੋਹਣ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਇਹ ਨਹੀਂ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਜੋ ਵੀ ਹੋਏਗਾ ਉਹ ਸਰਕਾਰ ਦੇ ਖਿਲਾਫ ਵਿਰੋਧ ਵੀ ਕਰਾਂਗੇ ਔਰ ਇਹ ਸਾਡੇ ਵੱਲੋਂ ਅਸ਼ੋਰੈਂਸ ਹੈਗੀ ਹੈ ਪੰਜਾਬ ਦੀ ਜਨਤਾ ਨੂੰ ਕਿ ਇੱਕ ਵੀ ਇਨਸਾਨ ਦਾ ਇੱਕ ਵੀ ਪਰਿਵਾਰ ਦਾ ਰਾਸ਼ਨ ਜੋ ਹੈ ਬੰਦ ਨਹੀਂ ਹੋਏਗਾ ਸਭ ਨੂੰ ਰੋਟੀ ਮਿਲੇਗਾ ਬਹੁਤ ਬਹੁਤ ਧੰਨਵਾਦ